ਪੈਰਿਸ ਓਲੰਪਿਕ ਖੇਡਾਂ 'ਚ ਭਾਰਤੀ ਹਾਕੀ ਟੀਮ ਦਾ ਫਾਈਨਲ ਮੈਚ ਜਿੱਤਣ ਤੇ ਅੱਜ ਪੂਰਾ ਭਾਰਤ ਦੇਸ਼ ਖੁਸ਼ੀ ਮਨਾ ਰਿਹਾ। ਭਾਰਤੀ ਹਾਕੀ ਟੀਮ ਦੇ ਖਿਡਾਰੀਆਂ ਤੇ ਮਾਣ ਤੇ ਫਖਰ ਕਰ ਰਿਹਾ ਹੈ ਕਿ ਹਰ ਮੈਚ ਹਾਕੀ ਦੀ ਟੀਮ ਨੇ ਬੜੀ ਸਿਆਣਪ ਤੇ ਨਿਯਮਾਂ ਅੰਦਰ ਰਹਿ ਕੇ ਵਧੀਆ ਪ੍ਰਦਰਸ਼ਨ ਕੀਤਾ ਹੈ, ਜਿਸ ਦੇ ਨਤੀਜੇ ਵਜੋਂ ਅੱਜ ਭਾਰਤੀ ਹਾਕੀ ਟੀਮ ਜੇਤੂ ਕਰਾਰ ਹੋ ਗਈ ਹੈ। ਜਿੱਤ ਦੀ ਖੁਸ਼ੀ ਵਿੱਚ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ ਨੇ ਜਿੱਥੇ ਸ਼ੁਰੂਆਤੀ ਵਿੱਦਿਆ ਪ੍ਰਾਪਤ ਕੀਤੀ, ਹੱਥ 'ਚ ਹਾਕੀ ਉਸ ਸਕੂਲ ਦੀ ਗਰਾਊਂਡ 'ਚ ਫੜੀ। ਅੱਜ ਉਸ ਸਕੂਲ ਜੰਡਿਆਲਾ ਗੁਰੂ ਵਿਖੇ ਸਕੂਲ ਦੀ ਮੈਨੇਜਮੈਂਟ ਵੱਲੋਂ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ ਅਤੇ ਖੁਸ਼ੀ ਸਾਂਝੀ ਕੀਤੀ ਹੈ। ਇਸ ਮੌਕੇ ਸਕੂਲ ਦੇ ਹਾਕੀ ਖਿਡਾਰੀ ਤੇ ਹਾਕੀ ਕੋਚ ਵੀ ਹਾਜ਼ਰ ਸੀ। ਇੱਥੇ ਇਹ ਵੀ ਦੱਸਣਯੋਗ ਹੈ ਕਿ ਇਸ ਸਕੂਲ ਵਿੱਚ ਅੱਜ ਵੀ ਹਾਕੀ ਖੇਡਣ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਜੰਡਿਆਲਾ ਗੁਰੂ ਤੋਂ ਰਾਮ ਸਰਨਜੀਤ ਸਿੰਘ ਦੀ ਇਹ ਖਾਸ ਰਿਪੋਰਟ।
ਅੱਜ ਅਸੀਂ ਆਪਣੇ ਸਕੂਲ ਦੀ ਹਾਕੀ ਟੀਮ ਨੂੰ ਨਾਲ ਲੈ ਕੇ ਸਾਡੇ ਇੰਡੀਆ ਦੀ ਟੀਮ ਜਿਹੜੀ ਕੱਲ੍ਹ ਬ੍ਰੌਂਜ਼ ਮੈਡਲ ਜਿੱਤ ਕੇ ਆਈ ਹੈ, ਉਹਨੂੰ ਹੀ ਸੈਲੀਬ੍ਰੇਟ ਕਰ ਰਹੇ ਹਾਂ।
ਕਿਉਂ ਕਰ ਰਹੇ ਹੋ ਸਰ? ਮਤਲਬ ਕਿ ਹਾਕੀ ਟੀਮ ਤੇ ਆਪਣੇ ਸਕੂਲ ਨਾਲ ਕੀ ਸੰਬੰਧ ਹੈ?
ਸਾਡਾ ਹਾਕੀ ਟੀਮ ਨਾਲ ਬਹੁਤ ਗੂੜ੍ਹਾ ਸੰਬੰਧ ਹੈ। ਹਾਕੀ ਟੀਮ ਦਾ ਕੈਪਟਨ ਹਰਮਨਪ੍ਰੀਤ ਸਿੰਘ ਸਾਡੇ ਸਕੂਲ ਦਾ ਵਿਦਿਆਰਥੀ ਹੈ। ਉਹਨੇ ਇੱਥੋਂ ਹੀ ਹਾਕੀ ਖੇਡਣੀ ਸਿੱਖੀ ਸੀ ਔਰ ਇਸ ਮੁਕਾਮ ਤੱਕ ਪਹੁੰਚਿਆ, ਤੇ ਇਸ ਕਰਕੇ ਜਦੋਂ ਕੱਲ੍ਹ ਟੀਮ ਜਿੱਤੀ ਹੈ ਔਰ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡੇ ਵਿਦਿਆਰਥੀ ਨੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ, ਆਪਣੇ ਇਲਾਕੇ ਦਾ ਨਾਮ ਰੋਸ਼ਨ ਕੀਤਾ, ਸਾਰੇ ਭਾਰਤ ਦਾ ਨਾਮ ਰੋਸ਼ਨ ਕੀਤਾ, ਕਿ ਜਦੋਂ ਉਹਨੇ ਇਸ ਪੂਰੀ ਸੀਰੀਜ਼ ਦੇ ਵਿੱਚ ਦਸ ਗੋਲ ਕਰਕੇ ਸਭ ਤੋਂ ਵਧੀਆ ਪਲੇਅਰ ਐਲਾਨਿਆ ਗਿਆ ਵਰਲਡ ਦਾ, ਸਾਨੂੰ ਉਹ ਤੋਂ ਵੀ ਬੜੀ ਖੁਸ਼ੀ ਹੈ। ਔਰ ਸੈਕਿੰਡ ਇਹ ਵੀ ਖੁਸ਼ੀ ਹੈ ਕਿ ਲਗਾਤਾਰ ਦੂਸਰਾ ਬ੍ਰੌਂਜ਼ ਮੈਡਲ ਹਾਕੀ ਜਿੱਤ ਕੇ ਆਈ ਹੈ। ਕਿ ਸਾਨੂੰ ਬੜੀ ਆਸ ਸੀਗੀ ਕਿ ਹਾਕੀ ਗੋਲਡ ਮੈਡਲ ਆਏਗਾ, ਪਰ ਗੇਮ ਹੁੰਦੀ ਹੈ, ਇਸ ਵੇਲੇ ਕਿਸੇ ਵੇਲੇ ਕੁਛ ਵੀ ਹੋ ਸਕਦਾ, ਬਟ ਫਿਰ ਵੀ ਸਾਡੀ ਇੰਡੀਆ ਟੀਮ ਬਹੁਤ ਵਧੀਆ ਖੇਡੀ, ਬਹੁਤ ਵਧੀਆ ਡਿਫੈਂਸ ਕੀਤਾ, ਬਹੁਤ ਵਧੀਆ ਸਕੋਰਿੰਗ ਕੀਤੀ ਔਰ ਦੋਵੇਂ ਗੋਲ ਜਿਹੜੇ ਆ ਉਹ ਹਰਮਨਪ੍ਰੀਤ ਨੇ ਕੀਤੇ ਔਰ ਬੜੇ ਸ਼ਾਨਦਾਰ ਗੋਲ ਕੀਤੇ। ਔਰ ਹਾਕੀ ਦੇ ਵਿੱਚ ਹਰਮਨ ਦਾ ਨਾਂ ਜਿਹੜਾ ਪਿੱਛੋਂ ਪੁਕਾਰਾ ਹੈ ਵੀ ਸ਼ਾਬਾਸ਼ ਸਰਪੰਚਾ ਤਗੜਾ ਹੋ ਜਾ, ਸਰਪੰਚ ਕਰਕੇ ਉਹ ਬੁਲਾਉਂਦੇ ਆ, ਤੇ ਇੱਕ ਬੜੀ ਵੱਡਾ ਮਾਣ ਹੁੰਦਾ ਹੈ ਕਿ ਸਾਡਾ ਖਿਡਾਰੀ ਜਿਹੜਾ ਹੈ ਉਹ ਵਰਲਡ ਦੇ ਵਿੱਚ ਇੱਕ ਨੰਬਰ ਖਿਡਾਰੀ ਬਣ ਗਿਆ।
ਹਰਮਨਪ੍ਰੀਤ ਸਰ ਕਿਹੜੇ ਸੰਨ 'ਚ, ਕੁਝ ਯਾਦ ਹੈ ਕਿ ਕਿਹੜੇ ਸੰਨ ਦੇ ਵਿੱਚ ਜਾਂ ਕਿੰਨਾ ਕੁ ਸਮਾਂ ਹੋ ਗਿਆ ਸਕੂਲ ਪੜ੍ਹੇ ਨੂੰ?
ਬਹੁਤ ਚਿਰ ਪਹਿਲਾਂ ਜਦੋਂ ਬਾਅਦ ਛੋਟਾ ਸੀ ਸਾਡੇ ਕੋਲ, ਉਦੋਂ ਹਰਮਨ ਸਾਡੇ ਕੋਲ ਆਇਆ ਔਰ ਸਾਡੇ ਕੋਲ ਜਦੋਂ ਪੜ੍ਹਦਾ ਸੀਗਾ ਪੰਜਵੀਂ ਜਮਾਤ ਦੇ ਵਿੱਚ ਉਹਨਾਂ ਨੇ ਹਾਕੀ ਖੇਡਣੀ ਸ਼ੁਰੂ ਕੀਤੀ ਔਰ ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ ਚਾਰ ਸਾਲ ਹਾਕੀ ਖੇਡ ਕੇ ਇੱਥੇ ਹੀ ਜ਼ੋਨ ਲੈਵਲ, ਡਿਸਟ੍ਰਿਕਟ ਲੈਵਲ ਔਰ ਸਟੇਟ ਲੈਵਲ ਤੱਕ ਹਾਕੀ ਜਿਹੜੀ ਉਹ ਗਿਆ। ਉਸ ਤੋਂ ਬਾਅਦ ਉਹ ਸਰਜੀਤ ਹਾਕੀ ਅਕੈਡਮੀ ਵਿੱਚ ਸਿਲੈਕਟ ਹੋ ਗਿਆ ਔਰ ਉਸ ਤੋਂ ਬਾਅਦ ਫਿਰ ਉਹ ਅੱਗੇ ਦਾ ਅੱਗੇ ਜਿਹੜਾ ਉਹ ਵੱਧਦਾ ਗਿਆ।
ਆਪਣੇ ਸਕੂਲ ਵਿੱਚ ਸਰ ਹੋਰ ਕਿਹੜੀਆਂ-ਕਿਹੜੀਆਂ ਗੇਮਾਂ, ਮਤਲਬ ਵੀ ਗੇਮਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਵਾ ਤੇ ਕਿਹੜੇ-ਕਿਹੜੇ ਆਪਣੇ ਅਹ, ਸਕੂਲ ਦੇ ਵਿੱਚੋਂ ਸਟੂਡੈਂਟ ਚੰਗੀਆਂ ਮੁਕਾਮਾਂ ਤੇ ਪਹੁੰਚ ਚੁੱਕੇ ਆ?
ਅਸੀਂ ਇੱਕ ਐਸਾ ਐਨਵਾਇਰਮੈਂਟ ਖੜ੍ਹਾ ਕੀਤਾ ਕਿ ਸਾਡੇ ਕੋਲ ਸਾਰੀਆਂ ਗੇਮਸ ਹੈ, ਕੋਈ ਐਸੀ ਵੀ ਗੇਮ ਨਹੀਂ ਹੈ ਜਿਹੜੀ ਅਸੀਂ ਨਹੀਂ ਕਰਾ ਰਹੇ। ਹਰ ਗੇਮ ਵਾਸਤੇ ਕੋਚ ਸਾਡੇ ਕੋਲ ਔਰ ਬੱਚਿਆਂ ਨੂੰ ਅਸੀਂ ਟ੍ਰੇਨਿੰਗ ਦਿੱਤੀ ਹੋਈ ਆ। ਆ ਹੁਣੇ ਹੀ ਜ਼ੋਨ ਲੈਵਲ ਦੀਆਂ ਐਥਲੈਟਿਕਸ ਮੀਟ ਹੋਈ ਹੈ, ਸਾਡੀਆਂ ਕੁੜੀਆਂ ਨੇ ਐਥਲੈਟਿਕ ਮੀਟ ਦੇ ਕੁੱਲ ਇਕਵੰਜਾ ਮੈਡਲ ਜਿੱਤੇ ਆ। ਲਗਭਗ ਜਿੰਨੇ ਹੀ ਇਵੈਂਟਸ ਨੇ ਉਹਨਾਂ 'ਚੋਂ ਫਸਟ ਸੈਕਿੰਡ ਪ੍ਰਾਈਜ਼ ਜਿਹੜਾ ਉਹ ਬੱਚਿਆਂ ਦਾ ਆਇਆ। ਉਹ ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚੇ ਨੂੰ ਪੜ੍ਹਾਈ ਦੇ ਨਾਲ ਨਾਲ ਜਿਹੜੀਆਂ ਗੇਮਸ ਹੈ ਉਹ ਖਿਡਾਈਆਂ ਜਾਣ, ਤਾਂ ਕਿ ਬੱਚਿਆਂ ਦੀ ਇੱਕ ਤਾਂ ਫਿਜ਼ੀਕਲ ਫਿਟਨੈਸ ਬਣੀ ਰਹਿੰਦੀ ਹੈ, ਇੱਕ ਬੱਚੇ ਡਿਸਪਲਿਨ ਦੇ ਵਿੱਚ ਰਹਿੰਦੇ ਆ ਔਰ ਬੱਚੇ ਜ਼ਿੰਦਗੀ ਵਿੱਚ ਬਹੁਤ ਸਾਰੇ ਬੱਚੇ ਇਸੇ ਕਰਕੇ ਹੀ ਅਚੀਵਮੈਂਟ ਕਰਦੇ ਆ। ਗੇਮਾਂ ਦੇ ਆਧਾਰ 'ਤੇ ਸਾਡੇ ਬਹੁਤ ਸਾਰੇ ਬੱਚੇ ਮਿਲਟਰੀ ਦਾਖਲ ਹੋਏ ਆ, ਪੁਲਿਸ ਦਾਖਲ ਹੋਏ ਆ। ਸਾਡੇ ਸਕੂਲ ਦੀ ਇੱਕ ਲੜਕੀ ਟ੍ਰਿਪਲ ਜੰਪ ਤੇ ਲੌਂਗ ਜੰਪ ਦੀ ਪਲੇਅਰ ਸੀ, ਉਹ ਡਾਇਰੈਕਟ ਸਬ ਇੰਸਪੈਕਟਰ ਭਰਤੀ ਹੋ ਗਈ ਪੁਲਿਸ ਦੇ ਵਿੱਚ। ਉਹ ਬੜੀ ਬੜੀ ਖੁਸ਼ੀ ਦੀ ਗੱਲ ਹੁੰਦੀ ਹੈ ਕਿ ਜਦੋਂ ਬੱਚੇ ਗੇਮਾਂ ਖੇਡ ਕੇ ਵੀ ਮੁਕਾਮ ਆਪਣਾ ਉਹ ਹਾਸਲ ਕਰਦੇ ਆ।
ਹਰਮਨਪ੍ਰੀਤ ਸਰ ਹਾਕੀ ਟੀਮ ਦਾ ਕਪਤਾਨ ਬਣਨ ਤੋਂ ਬਾਅਦ ਕਿੰਨਾ ਸਮਾਂ ਹੋ ਗਿਆ ਆਪਣੇ ਸਕੂਲ 'ਚ ਵੇਟ ਕੀਤੇ ਨੂੰ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਮਿਲਿਆ?
ਪਿਛਲੇ ਸਾਲ ਸਾਡੇ ਕੋਲ ਆਇਆ, ਪੂਰੇ ਦਿਹਾੜੀ ਸਾਡੇ ਕੋਲ ਬੱਚਿਆਂ ਦੇ ਨਾਲ ਉਹਨੇ ਸਪੈਂਡ ਕੀਤੀ। ਅਜੇ ਫੰਕਸ਼ਨ ਸੀਗਾ ਉਹਦੇ ਵਿੱਚ, ਉਹਨੂੰ ਉਚੇਚਾ ਤੌਰ 'ਤੇ ਸੱਦਿਆ ਔਰ ਬੱਚਿਆਂ ਨੇ ਪੂਰਾ ਦਿਹਾੜੀ ਉਹਦੇ ਨਾਲ ਇੰਜੋਇਮੈਂਟ ਕੀਤੀ ਔਰ ਬੱਚੇ ਨੇ ਇੰਸਪਾਇਰ ਹੋਏ ਕਿ ਬੱਚੇ ਹਾਕੀ ਨੂੰ ਜਿਹੜਾ ਪਸੰਦ ਕਰਨ ਲੱਗੇ।
ਚੀਫ ਗੈਸਟ।
ਅਸੀਂ ਬਹੁਤ ਸ਼ਾਂਤ ਸੁਭਾਅ ਦਾ ਮੁੰਡਾ, ਬਹੁਤ ਵਧੀਆ ਸੁਭਾਅ ਦਾ ਉਹਦਾ, ਜਿਹੋ ਜਿਹਾ ਨਿੱਕਾ ਹੁੰਦਾ ਸੀਗਾ ਅੱਜ ਵੀ ਉਹਦਾ ਇੰਨਾ ਸ਼ਾਂਤ ਸੁਭਾਅ ਆ। ਟੂਰਨਾਮੈਂਟ ਦੇ ਗੇਮ ਖੇਡਦਾ ਵੀ ਉਹ ਬਿਲਕੁਲ ਸ਼ਾਂਤ ਰਹਿ ਖੇਡਦਾ ਔਰ ਬਹੁਤ ਵਧੀਆ ਖੇਡਦਾ।
ਹੋਰ ਆਪਣੇ ਕਿਹੜੇ ਕਿਹੜੇ ਬੱਚੇ ਨੇ ਜਿਹੜੇ ਮਤਲਬ ਕਿ ਅਹ, ਉੱਚ ਅਧਿਕਾਰੀਆਂ ਤੇ ਪਹੁੰਚੇ, ਚੰਗੇ ਮੁਕਾਮਾਂ ਤੇ ਪਹੁੰਚੇ ਨੇ?
ਪਿਛਲਾ ਸਾਲ ਸਾਡੇ ਵਾਸਤੇ ਬਹੁਤ ਵਧੀਆ ਮੇਰੇ ਸਕੂਲ ਦਾ ਜਿਹੜੇ ਸਾਡੇ ਕੋਲ ਬੱਚੇ ਪੜ੍ਹ ਕੇ ਗਏ, ਉਹਨਾਂ ਚੋਂ ਇੱਕ ਬੱਚਾ ਆਸ਼ਦੀਪ ਜੱਜ ਬਣ ਕੇ ਆਇਆ, ਸਕੂਲ 'ਚ ਆਇਆ, ਬੱਚਿਆਂ ਨੇ ਬਹੁਤ ਸੈਲੀਬ੍ਰੇਟ ਕੀਤਾ। ਇਸ ਤਰ੍ਹਾਂ ਹੀ ਹਰਮਨਪ੍ਰੀਤ ਆਇਆ, ਇਹਨੂੰ ਸੈਲੀਬ੍ਰੇਟ ਕੀਤਾ। ਇਸ ਤਰ੍ਹਾਂ ਕੁੜੀ ਸਾਡੀ ਸਬ ਇੰਸਪੈਕਟਰ ਬਣ ਕੇ ਆਈ, ਉਹਨੂੰ ਵੀ ਸੈਲੀਬ੍ਰੇਟ ਕੀਤਾ। ਪਿਛਲੇ ਸਾਲ ਸਾਡੇ ਕੋਲ ਤਿੰਨ ਬੱਚੇ ਲਾ ਅਫਸਰ ਬਣ ਕੇ ਆਏ ਆ, ਉਹਨਾਂ ਨੇ ਬੜਾ ਵਧੀਆ ਪਰਫਾਰਮੈਂਸ ਕੀਤੀ ਕਿ ਡਾਇਰੈਕਟ ਲਾ ਅਫਸਰ ਭਰਤੀ ਹੋ ਜਾਣਾ ਛੋਟੀ ਉਮਰ ਦੇ ਵਿੱਚ, ਤੇ ਇੱਕ ਬੱਚਿਆਂ ਤੇ ਬੜਾ ਮਾਣ ਦੀ ਗੱਲ ਹੈ, ਸਕੂਲਾਂ ਤੇ ਬੜੀ ਮਾਣ ਦੀ ਗੱਲ ਹੈ ਕਿ ਸਾਡੇ ਕੋਲ ਪੜ੍ਹ ਕੇ ਗਏ ਬੱਚੇ ਜਿਹੜੇ ਆ ਉਹ ਉੱਚੇ ਉੱਚੇ ਮੁਕਾਮ ਤੇ ਪਹੁੰਚ ਰਹੇ ਆ। ਸਾਡੇ ਕੋਲ ਛੱਬੀ ਟਵੰਟੀ ਸਿਕਸ ਡਾਕਟਰ ਸਕੂਲ ਨੇ ਪੈਦਾ ਕੀਤੇ ਆ, ਜਿਹੜੇ ਅੱਜ ਕੱਲ੍ਹ ਸਰਕਾਰੀ ਜੋਬ ਦੇ ਵਿੱਚ ਆਪਣਾ ਕੰਮ ਕਰ ਰਹੇ। ਤੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚੇ ਬਾਹਰ ਜਾਣ ਦੀ ਬਜਾਏ ਇੰਡੀਆ ਵਿੱਚ ਰਹਿ ਕੇ, ਭਾਰਤ ਵਿੱਚ ਰਹਿ ਕੇ ਤਰੱਕੀ ਕਰਨ। ਸਾਡਾ ਪੰਜਾਬ ਬਹੁਤ ਵਧੀਆ ਪੰਜਾਬ ਹੈ, ਇਸ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਸਾਰਿਆਂ ਦੀ ਕੋਸ਼ਿਸ਼ ਹੈ ਕਿ ਆਓ ਆਪਾਂ ਆਈਲੈਟਸ ਨੂੰ ਡਿਗਰੀ ਨਾ ਬਣਾਈਏ, ਆਪਣੀ ਐਮ ਐਸ ਸੀ ਕਰੀਏ, ਇੱਥੋਂ ਦੀ ਪੜ੍ਹਾਈ ਕਰੀਏ, ਪੀ ਐਚ ਡੀ ਕਰੀਏ, ਗੇਮਾਂ ਖੇਡੀਏ ਔਰ ਇੱਥੇ ਹੀ ਜੋਬ ਕਰੀਏ ਔਰ ਆਪਣਾ ਜਿਹੜਾ ਪਰਿਵਾਰ ਹੈ, ਜਿਹੜਾ ਭਾਈਚਾਰਾ ਵਾ, ਜਿਹੜਾ ਪੰਜਾਬ ਆ, ਇਹਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰੀਏ।